ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਬਿਮਾਰੀਆਂ ਤੋਂ ਬਚਣ ਲਈ ਡਾਕਟਰ ਅਕਸਰ ਫਲ ਖਾਣ ਦੀ ਸਲਾਹ ਦਿੰਦੇ ਨੇ, ਪਰ ਅੱਜ ਕੱਲ੍ਹ ਫਲ ਖਾਣ ਨਾਲ ਅਸੀਂ ਹੋਰ ਬਿਮਾਰੀਆਂ ਨੂੰ ਸੱਦਾ ਦਿੰਦੇ ਹਾਂ। ਹਰ ਚੀਜ਼ ਵਿੱਚ ਮਿਲਾਵਟ ਹੋਣ ਲੱਗੀ ਹੈ। ਹੁਣ ਤਾਂ ਇਉਂ ਜਾਪਦਾ ਹੈ ਜਿਵੇਂ ਕੁਝ ਵੀ ਸ਼ੁੱਧ ਨਹੀਂ ਬਚਿਆ। ਹੁਣ ਤੁਸੀਂ ਇਸ ਵੀਡੀਓ ਨੂੰ ਹੀ ਦੇਖ ਲਵੋ। ਇਸ ਵੀਡੀਓ 'ਚ ਇੱਕ ਵਿਅਕਤੀ ਆਪਣੀ ਦੁਕਾਨ ਤੇ ਰੱਖੇ ਸੇਬਾਂ ਨੂੰ ਲਾਲ ਰੰਗ ਕਰਦਾ ਦਿਖਾਈ ਦੇ ਰਿਹਾ ਹੈ, ਤਾਂ ਜੋ ਇਸ ਦੀ ਵਿਕਰੀ ਵੱਧ ਸਕੇ। ਇਸ ਵਿਅਕਤੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵੀ ਵਾਇਰਲ ਹੋ ਰਹੀ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਵਿਅਕਤੀ ਲਾਲ ਰੰਗ ਦੇ ਭਾਂਡੇ 'ਚ ਰੰਗ ਲੈ ਕੇ ਬੈਠਾ ਹੈ। ਉਸ ਦੇ ਹੱਥਾਂ ਵਿੱਚ ਬੁਰਸ਼ ਹੈ, ਜਿਸ ਨਾਲ ਉਹ ਫਿੱਕੇ ਸੇਬ ਨੂੰ ਲਾਲ ਰੰਗ ਨਾਲ ਰੰਗ ਰਿਹਾ ਹੈ। ਜਿਵੇਂ ਹੀ ਇੱਕ ਸੇਬ ਦਾ ਰੰਗ ਹੁੰਦਾ ਹੈ, ਉਸ ਦੀ ਦਿੱਖ ਪੂਰੀ ਤਰ੍ਹਾਂ ਬਦਲ ਜਾਂਦੀ ਹੈ। ਇਹ ਬਿਲਕੁਲ ਤਾਜ਼ਾ ਅਤੇ ਸਿਹਤਮੰਦ ਦਿਖਾਈ ਦਿੰਦਾ ਹੈ। ਬਾਜ਼ਾਰ 'ਚ ਇਸ ਨੂੰ ਦੇਖ ਕੇ ਕੋਈ ਵੀ ਨਹੀਂ ਸੋਚੇਗਾ ਕਿ ਇਹ ਇੱਕ ਚੰਗੀ ਕੁਆਲਿਟੀ ਦਾ ਸੇਬ ਹੈ, ਜੋ ਸਿਹਤ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ, ਪਰ ਉਹ ਇਹ ਨਹੀਂ ਜਾਣਦਾ ਕਿ ਇਹ ਸਿਰਫ ਰੰਗ ਦਾ ਕਮਾਲ ਹੈ। ਬਾਕੀ ਜੋ ਉਹ ਖਰੀਦ ਤਾਂ ਖਰਾਬ ਸੇਬ ਹੀ ਰਹੇ ਨੇ। ਵੀਡੀਓ ਨੂੰ ਸੋਸ਼ਲ ਮੀਡੀਆ ਤੇ ਇੱਕ ਯੂਜ਼ਰ ਨੇ ਸ਼ੇਅਰ ਕੀਤਾ ਹੈ। ਵੀਡੀਓ ਸ਼ੇਅਰ ਕਰਦੇ ਹੋਏ ਯੂਜ਼ਰ ਨੇ ਕੈਪਸ਼ਨ 'ਚ ਲਿਖਿਆ ਹੈ, ਲਾਲ ਸੇਬ ਤਿਆਰ ਹੋ ਰਹੇ ਨੇ, ਰੋਜ਼ ਇੱਕ ਸੇਬ ਖਾਓ, ਡਾਕਟਰ ਕੋਲ ਜਾਓ। ਹੁਣ ਵੀਡੀਓ ਦੇਖਣ ਤੋਂ ਬਾਅਦ ਲੋਕਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਕਮੈਂਟ ਕਰਦੇ ਇੱਕ ਯੂਜ਼ਰ ਨੇ ਲਿਖਿਆ ਹੈ, ਇਹ ਮਿੱਠੇ ਜ਼ਹਿਰ ਤੋਂ ਘੱਟ ਨਹੀਂ ਹੈ। ਇਸ ਦੇ ਨਾਲ ਹੀ ਤੀਸਰੇ ਨੇ ਲਿਖਿਆ, ਪਹਿਲੀ ਗੱਲ ਵੱਧਦੀ ਮਹਿੰਗਾਈ ਕਾਰਨ ਅਸੀਂ ਉੱਪਰੋਂ ਪੈਸੇ ਦੇ ਕੇ ਜ਼ਹਿਰ ਖਰੀਦ ਰਹੇ ਹਾਂ। ਇਸ ਮਿਲਾਵਟ ਤੋਂ ਕਿਵੇਂ ਬਚੀਏ? ਸਰਕਾਰ ਅਜਿਹਾ ਕਿਉਂ ਨਹੀਂ ਕਰਦੀ? ਅਜਿਹੇ ਲੋਕਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ। ਹਾਲਾਂਕਿ ਵੀਡੀਓਜ਼ 'ਚ ਕੁਝ ਯੂਜ਼ਰ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਵੀਡੀਓਜ਼ 'ਚ ਜਿਸ ਰੰਗ ਸੇਬ ਨੂੰ ਰੰਗ ਰੰਗਿਆ ਹੋਇਆ ਦਿਖਾਈ ਦੇ ਰਿਹਾ ਹੈ, ਉਹ ਅਸਲੀ ਸੇਬ ਨਹੀਂ ਸਗੋਂ ਨਕਲੀ ਸੇਬ ਦੀ ਕੈਂਡੀ ਹੈ।
ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ, ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ।
ਤਸਵੀਰਾਂ ਸਮਰਾਲਾ ਸ਼ਹਿਰ ਦੇ ਮੇਨ ਚੌਂਕ ਦੀਆਂ ਨੇ, ਜਿੱਥੇ ਨਿਹੰਗ ਸਿੰਘ ਤੇ ਸਮਰਾਲਾ ਟ੍ਰੈਫਿਕ ਪੁਲਿਸ ਵਿਚਾਲੇ ਪੇਚਾ ਫਸ ਗਿਆ। ਨਿਹੰਗ ਸਿੰਘਾਂ ਤੇ ਟ੍ਰੈਫਿਕ ਪੁਲਿਸ ਸਮਰਾਲਾ ਦੇ ਕਰਮਚਾਰੀਆਂ ਦੀ ਮੇਨ ਚੌਂਕ ਸਮਰਾਲਾ ਦੇ ਵਿੱਚ ਬਹੁਤ ਦੇਰ ਤੱਕ ਬਹਿਸਬਾਜ਼ੀ ਚੱਲੀ। ਨਿਹੰਗ ਸਿੰਘਾਂ ਨੇ ਟ੍ਰੈਫਿਕ ਪੁਲਿਸ ਸਮਰਾਲਾ ਦੇ ਕਰਮਚਾਰੀ ਤੇ ਇਲਜ਼ਾਮ ਲਗਾਇਆ ਕਿ ਸਮਰਾਲਾ ਪੁਲਿਸ ਨਿਹੰਗ ਸਿੰਘਾਂ ਨੂੰ ਆਸ਼ਕ ਕਹਿੰਦਾ ਹੈ, ਜਿਹੜੀ ਕਿ ਨਿੰਦਣਯੋਗ ਹੈ। ਸਿੰਘ ਕਦੇ ਆਸ਼ਕੀ ਨਹੀਂ ਕਰਦੇ, ਸਿੰਘ ਆਪਣਾ ਫਰਜ਼ ਪੂਰਾ ਕਰਦੇ ਨੇ। ਸਮਰਾਲਾ ਟ੍ਰੈਫਿਕ ਪੁਲਿਸ ਆਪਣੇ ਬਣਦੇ ਕਾਨੂੰਨ ਦੇ ਮੁਤਾਬਿਕ ਜੇਕਰ ਨਿਹੰਗ ਸਿੰਘ ਦੇ ਕੋਲ ਵਾਹਨ ਚਲਾਉਣ ਲਈ ਕੋਈ ਪੂਰੇ ਕਾਗਜ਼ ਨਹੀਂ ਨੇ ਤਾਂ ਉਹ ਚਲਾਨ ਕਰ ਸਕਦੇ ਨੇ, ਪਰ ਆਸ਼ਕ ਕਹਿਣਾ ਨਿਹੰਗ ਸਿੰਘ ਸਹਿਣ ਨਹੀਂ ਕਰਨਗੇ। ਇਸ ਸਬੰਧ ਦੇ ਵਿੱਚ ਟ੍ਰੈਫਿਕ ਪੁਲਿਸ ਸਮਰਾਲਾ ਦੇ ਇੰਚਾਰਜ ਤਜਿੰਦਰ ਸਿੰਘ ਨੇ ਕਿਹਾ ਹੈ ਕਿ ਨਿਹੰਗ ਸਿੰਘ ਟ੍ਰੈਫਿਕ ਪੁਲਿਸ ਦੇ ਦਬਾਅ ਪਾਉਣ ਲਈ ਇਕੱਠੇ ਹੋਏ ਆਏ ਨੇ, ਪਰ ਟ੍ਰੈਫਿਕ ਪੁਲਿਸ ਆਪਣਾ ਕੰਮ ਬਾਖੂਬੀ ਕਰ ਰਹੀ ਹੈ, ਕਿਸੇ ਤਰੀਕੇ ਨਾਲ ਕਿਸੇ ਨਾਲ ਵੀ ਕੋਈ ਧੱਕਾ ਨਹੀਂ ਕਰ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ, ਦਲ ਪੰਥ ਅਰਬਾ ਖਰਬਾਂ ਛਿਆਨਵੇਂ ਕਰੋੜੀ ਤਰਨਾ ਦਲ, ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ ਐਸਐਚਓ ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ। ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਝ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ, ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬਾਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ, ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ ਚਲਾਨ ਕਰ ਦਿਓ। ਉਹ ਕਹਿੰਦੇ ਅਸੀਂ ਚਲਾਨ ਕਰਤਾ, ਆਰਸੀ ਦੇ ਦਿਓ, ਚਲਾਨ ਭੁਗਤ ਲਓ। ਮੈਂ ਜੀ ਠੀਕ ਹੈ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ। ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ਏਐਸਆਈ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ, ਤੁਸੀਂ ਸਾਡਾ ਨਾਂ ਲਓ, ਤੁਹਾਨੂੰ ਫੋਨ ਕਰ ਦਿੰਦੇ ਆ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ, ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਆ। ਸਾਡੇ ਕੋਲ ਕਮ ਸੇ ਕਮ ਵੀਹ ਤੋਂ ਤੀਹ ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ। ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ, ਸਿੰਘਾਂ ਦੇ ਕੰਮ ਨੇ। ਤਾਂ ਸਾਡੇ ਵੀਰ ਜੀ ਨੇ ਵੱਡੇ, ਇਹਨਾਂ ਦੀ ਸਿੰਘ ਬੇਕਰੀ ਆ, ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ, ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ, ਕੁਛ ਵੀ ਭੇਜਣਾ, ਬੱਸ ਰਾਹੀਂ ਭੇਜ ਰਹੇ ਨੇ।
ਕੀ ਰਾਜ ਕੀ ਨਾਮ?
Tejinder Singh, S I traffic incharge Samrala.
ਅਹ ਕੀ ਹੋਈ, ਕੀ ਘਟਨਾ ਨੇ?
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ ਪੰਜ ਦਸ ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊਗੀ।
ਕੀ ਉਹ ਤੁਹਾਡੇ ਵੱਲੋਂ ਮੋਟਰ ਬੋਰਡ ਦਿੱਤਾ ਹੈ?
ਇਹਦਾ ਅਜੇ ਫਿਲਹਾਲ ਚਲਾਨ ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ।
ਤੇ ਕਿੰਨੇ ਜਣੇ ਸੀ ਮੋਟਰ?
ਤਿੰਨ ਜਣੇ ਚੜੇ ਸੀ।
ਤੇ ਹੁਣ ਤੁਹਾਨੂੰ ਕੀ ਇਹ ਵਿਭਾਗ?
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਆ ਤੁਹਾਨੂੰ, ਭਾਈ ਚਲਾਨ ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਹੈ? ਗਲਤ ਬੋਲੇ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ।
ਕਿ ਤੁਹਾਡੇ ਵੀ ਮੁਲਾਜ਼ਮ
ਉੱਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ। ਇਹ ਤਾਂ ਤਾਂ ਦਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਿਸੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ ਹੁਣ ਉਹ ਆਰਸੀ ਲਿਆ ਕੇ ਮੋਟਰ ਦਿੱਤਾ ਜਾਊਗਾ?
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਸੀ ਕਿਉਂਕਿ ਆਪਣਾ ਚਲਾਨ ਭੁਗਤ ਗਏ ਆਪਣਾ।
ਤੁਹਾਡੇ ਮੁਲਾਜ਼ਮ ਤਾਂ ਵੀ ਕਹਿ ਰਹੇ ਸੀ ਨੰਬਰ ਪਲੇਟ ਹੈ ਨਹੀਂ।
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਦਾ ਆਪਣੇ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ ਚਲਾਨ ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ। ਇਹ ਨਾ ਨੰਬਰ ਪਲੇਟਾਂ ਜੋ ਨੇ, ਇਹ ਇੱਕਦਮ ਨਹੀਂ ਲੱਗਦੀਆਂ, ਇਹਨਾਂ ਨੂੰ ਤਿੰਨ ਚਾਰ ਮਹੀਨੇ ਲੱਗ ਜਾਂਦਾ ਟਾਈਮ, ਥੋੜਾ ਜਿਹਾ ਲੱਗ ਜਾਂਦਾ ਜੀ। ਹਾਂਜੀ।
ਆਪਣੀ ਹਾਰ ਨੂੰ ਸਾਹਮਣੇ ਦੇਖਦੇ ਹੋਏ Bhagwant Maan ਸਰਕਾਰ ਨੇ ਹਰ ਨਿਚਲੇ ਤੋਂ ਨਿਚਲਾ ਹਥਕੰਡਾ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ। ਪਹਿਲਾਂ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਸੀ, ਪਰ ਹੁਣ ਤੇ ਇੰਨਾ ਕੁ ਗਿਰ ਗਏ ਨੇ ਕਿ ਏ ਗ੍ਰੇਡ ਦੇ ਗੈਂਗਸਟਰ ਦਲਜੀਤ ਭਾਨਾ ਨੂੰ ਪੈਰੋਲ ਦੇ ਉੱਤੇ ਛੁਡਾ ਕੇ ਲੈ ਕੇ ਆਏ ਨੇ ਆਪਣੇ ਵਾਸਤੇ ਪ੍ਰਚਾਰ ਕਰਨ ਵਾਸਤੇ। ਦਲਜੀਤ ਭਾਨਾ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਜਲੰਧਰ ਵੈਸਟ ਦੇ ਵੋਟਰਾਂ ਨੂੰ ਧਮਕਾਉਣ ਦੇ, ਇੱਥੇ ਤੱਕ ਕਿ ਵਿਰੋਧੀ ਕੈਂਡੀਡੇਟਸ ਨੂੰ ਵੀ ਥ੍ਰੈਟਨਿੰਗ ਦੇ, ਡਰਾਉਣ ਧਮਕਾਉਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਉਹ ਸ਼ਰੇਆਮ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਜਲੰਧਰ ਵੈਸਟ ਦੇ ਵਿੱਚ ਵੋਟਰਸ ਨੂੰ ਧਮਕਾ ਰਿਹਾ ਔਰ Bhagwant Maan ਸਰਕਾਰ ਕਿੰਨਾ ਹੋਰ ਥੱਲੇ ਗਿਰੇਗੀ? ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ ਕਿ ਇਸ ਤਰ੍ਹਾਂ ਦੇ ਗੈਂਗਸਟਰਸ ਨੂੰ ਤੁਰੰਤ ਉਹਨਾਂ ਦੀ ਪੈਰੋਲ ਨੂੰ ਰੱਦ ਕੀਤਾ ਜਾਵੇ ਔਰ ਤੁਰੰਤ ਉਹਨਾਂ ਨੂੰ ਵਾਪਸ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਣਾ ਚਾਹੀਦਾ ਹੈ।
ਮੈਂ Bhagwant Maan ਨੂੰ ਵੀ ਦੱਸਣਾ ਚਾਹਾਂਗਾ, Bhagwant Maan ਜੀ, ਤੁਸੀਂ ਤੇ ਗੈਂਗਸਟਰਵਾਦ ਖਤਮ ਕਰਨ ਦੀ ਗੱਲ ਕਰਦੇ ਸੀ, ਲੇਕਿਨ ਵੋਟਾਂ ਵਾਸਤੇ ਆਪਣੀ ਹਾਰ ਨੂੰ ਦੇਖਦੇ ਹੋਏ ਕਿਆ ਇਸ ਤਰ੍ਹਾਂ ਦੇ ਨਾਲ ਗੈਂਗਸਟਰਸ ਦਾ ਇਸਤੇਮਾਲ ਕਰੋਗੇ? ਕਿਆ ਇਸ ਤਰੀਕੇ ਦੇ ਨਾਲ ਚੁਣਾਵ ਜਿੱਤ ਕੇ ਤੁਸੀਂ ਪੰਜਾਬ 'ਚ ਅਮਨ ਸ਼ਾਂਤੀ ਕਾਇਮ ਰੱਖ ਸਕੋਗੇ? ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ।
ਕਿਸਾਨ ਅੰਦੋਲਨ ਦੇ ਚੱਲਦਿਆਂ ਖਨੌਰੀ ਬਾਰਡਰ ਤੇ ਨੈਸ਼ਨਲ ਹਾਈਵੇ ਹਰਿਆਣਾ ਪ੍ਰਸ਼ਾਸਨ ਵੱਲੋਂ ਬੰਦ ਕਰਿਆ ਹੋਇਆ ਹੈ, ਜਿਸ ਕਰਕੇ ਆਵਾਜਾਈ ਲੋਕਲ ਪਿੰਡਾਂ ਵਾਲੇ ਰੋਡ ਤੋਂ ਲੰਘ ਰਹੀ ਹੈ। ਪੰਜ ਮਹੀਨਿਆਂ ਤੋਂ ਲੋਕਲ ਰੋਡ ਤੋਂ ਆਵਾਜਾਈ ਲੰਘਣ ਨਾਲ ਸੜਕਾਂ ਟੁੱਟ ਚੁੱਕੀਆਂ ਨੇ ਤੇ ਵੱਡੇ ਵੱਡੇ ਟੋਏ ਪੈ ਗਏ ਨੇ। ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਕਰਿਆ ਗਿਆ, ਜਿਸ ਦੇ ਚੱਲਦਿਆਂ ਸਵੇਰੇ ਪੰਜਾਬੀ ਗੁਜਰਾਂ ਪਿੰਡ ਦੇ ਫਿਰਨੀ ਤੋਂ ਲੰਘ ਰਹੀ ਭਾਰੀ ਟਰਾਲੀ ਮੁਕੇਸ਼ ਰਾਮ ਅਮਰੀਕ ਸਿੰਘ ਪੁੱਤਰ ਪ੍ਰਭੂ ਰਾਮ ਦੇ ਘਰ ਵਾਲੀ ਸਾਈਡ ਨੂੰ ਪਲਟ ਗਈ। ਟਰਾਲੀ ਪਲਟਣ ਨਾਲ ਘਰ ਦੀ ਚਾਰ ਦੀਵਾਰੀ ਵਾਲੀ ਕੰਧ ਟੁੱਟ ਗਈ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰ ਨੇ ਦੱਸਿਆ, ਕੁਝ ਸਮਾਂ ਪਹਿਲਾਂ ਹੀ ਬੱਚੇ ਘਰ ਅੰਦਰ ਕੰਧ ਦੇ ਕੋਲ ਹੀ ਬੈਠੇ ਸਨ। ਪੰਜ ਮਿੰਟ ਪਹਿਲਾਂ ਹੀ ਬੱਚੇ ਉੱਠ ਕੇ ਘਰ ਅੰਦਰ ਗਏ। ਕੁਝ ਸਮੇਂ ਬਾਅਦ ਹੀ ਟਰਾਲੀ ਪਲਟ ਗਈ। ਉਹਨਾਂ ਕਿਹਾ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਭਾਰੇ ਵਾਹਨ ਲੰਘਣ ਲਈ ਸਰਕਾਰ ਨੂੰ ਕੋਈ ਹੋਰ ਰੋਡ ਤੋਂ ਉਪਰਾਲਾ ਕਰਨਾ ਚਾਹੀਦਾ ਹੈ, ਤਾਂ ਜੋ ਇਸ ਤਰ੍ਹਾਂ ਦੇ ਹਾਦਸੇ ਵਾਪਰਨ ਤੋਂ ਬਚਾਅ ਰਹਿ ਸਕੇ।
ਨਾਮ ਕੀ ਹੈ?
ਮੇਰਾ ਨਾਮ ਰਜੇਸ਼ ਕੁਮਾਰ, ਪਿੰਡ ਢਾਬੀ ਗੁਜਰਾਂ, ਜੋ ਕਿ ਸਾਡੇ ਬਾਰਡਰ ਤੇ ਕਿਸਾਨ ਬੈਠੇ ਨੇ। ਇਸ ਰੋਡ ਤੇ ਟ੍ਰੈਫਿਕ ਜ਼ਿਆਦਾ ਜਾ ਰਹੀ ਹੈ, ਜਿਸ ਕਾਰਨ ਸਾਡੇ ਘਰ ਦਾ ਨੁਕਸਾਨ ਹੋਇਆ, ਬੱਚੇ ਬਚ ਗਏ। ਥੱਲੇ ਦੱਬਣ ਤੋਂ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ, ਕੰਧ ਡਿੱਗ ਗਈ। ਬਾਕੀ ਰੋਡ ਦਾ ਦੇਖ ਲਓ ਤੁਸੀਂ, ਬੁਰਾ ਹਾਲ ਹੋਇਆ ਪਿਆ। ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਨੇ, ਦਿੱਕਤ ਨੇ। ਸਕੂਲ 'ਚ ਬੱਚੇ ਜਾਂਦੇ ਨੇ, ਬਹੁਤ ਛੋਟੇ ਛੋਟੇ ਬੱਚੇ ਜਾਂਦੇ ਨੇ, ਛੱਡ ਕੇ ਜਾਂ ਮਾਂ-ਬਾਪ ਛੱਡ ਕੇ ਜਾਂਦੇ ਨੇ, ਬਹੁਤ ਔਖਾ ਹੁੰਦਾ ਹੈ। ਇਹਨਾਂ ਦਾ ਸੰਵਿਧਾਨ ਹੱਲ ਕਰਨਾ ਚਾਹੀਦਾ ਸਾਡਾ।
ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ ਜਦੋਂ ਚਾਰ ਪੰਜ ਮਹੀਨੇ ਹੋ ਗਏ?
ਕੋਈ ਪ੍ਰਸ਼ਾਸਨ ਨਹੀਂ ਆਇਆ ਸਾਡੇ, ਕੋਈ ਕੁਛ ਨਹੀਂ, ਦੋ ਘੰਟੇ।
ਜੀ, ਪਿੰਡ ਢਾਬੀ ਗੁਜਰਾਂ।
ਕੀ ਗੱਲਬਾਤ ਹੋਈ ਜਿਹੜੀ ਮੈਂ ਅੱਜ ਜਿਹੜੀ ਇਹ ਟਰਾਲੀ ਪਲਟੀ ਹੈ?
ਇਹ ਨਾ ਜੀ ਅਹ ਰਾਹ ਬੰਦ ਹੋਣ ਕਰਕੇ, ਮੇਨ ਹਾਈਵੇ ਬੰਦ ਹੋਣ ਕਰਕੇ ਨਾ ਜੀ, ਇੱਥੇ ਜੀ ਬਹੁਤ ਟ੍ਰੈਫਿਕ ਚੱਲ ਰਹੀ ਆ। ਇਸ ਕਾਰਨ ਨਾ ਰੋਡ ਸਾਰਾ ਬਿਲਕੁਲ ਖਰਾਬ ਹੋਇਆ ਪਿਆ ਤੇ ਨਾ ਕੋਈ ਟ੍ਰੈਫਿਕ ਵਾਲਾ ਖੜਦਾ। ਦੇਖੋ, ਅੱਜ ਨੁਕਸਾਨ ਹੋਣ ਤੋਂ ਵੀ ਬਹੁਤ ਬਚ ਗਏ ਬੱਚੇ ਬੁੱਚੇ। ਚਲੋ, ਜੋ ਨੁਕਸਾਨ ਹੋਇਆ ਤਾਂ ਹੋਇਆ, ਬੱਚੇ ਬਚ ਗਏ। ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਹੱਲ ਕਰੋ।
ਕੀ ਗੱਲਬਾਤ ਹੋਈ ਜਿਹੜੀ ਇਹ ਟਰਾਲੀ ਪਲਟੀ ਹੈ?
ਪਤਾ ਨਹੀਂ ਜੀ, ਬਸ ਮੈਂ ਤਾਂ ਹੁਣੇ ਬਸ ਉੱਠ ਕੇ ਅੰਦਰ ਗਈ ਸੀ, ਬੱਚੇ ਬੈਠੇ ਸੀਗੇ ਉਰੀ, ਮੈਂ ਰੋਟੀ ਬਣਾ ਰਹੀ ਸੀ ਉੱਥੇ ਪਹਿਲਾਂ ਅੰਦਰ, ਬਸ ਰੋਟੀ ਬਣਾ ਕੇ ਅੰਦਰੇ ਗਈ ਸੀ, ਬੱਚੇ ਬਾਹਰ ਤੇ ਇੱਕਦਮ ਮੈਨੂੰ ਖੜਕਾ ਸੁਣਿਆ, ਇੱਕਦਮ ਅੰਦਰ ਆਈ ਮੈਂ ਵਾਪਸ ਤਾਂ ਦੇਖਿਆ ਬਾਹਰ ਸਾਰੀ ਕੰਧ ਗਿਰ ਗਈ, ਸਾਰੀ ਟਰੈਲੀ ਪਲਟੀ ਪਈ ਸੀ।
ਇੱਧਰ ਕਦੋਂ ਦੀ ਟ੍ਰੈਫਿਕ ਚੱਲ ਰਹੀ ਹੈ ਇੱਧਰਲੇ ਬੰਨੇ?
ਛੇ ਮਹੀਨੇ ਹੋ ਗਏ ਜੀ ਚੱਲਦੀ ਨੂੰ।
ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਿਵੇਂ ਇੰਨਾ ਰੋਡ ਟੁੱਟ?
ਨਾ ਜੀ, ਪਹਿਲਾਂ ਇਕੱਠੇ ਕਰਕੇ ਪੈਸੇ ਸਭ ਨੇ ਰੋੜਾ ਗੇਰਿਆ ਤਾਂ ਵੀ ਚੱਲ ਸੁਧਰ ਜਾਏਗਾ ਰਸਤਾ, ਸੁ- ਸੁ- ਠੀਕ ਹੋ ਗਿਆ, ਤਾਂ ਬੜੇ ਬੜੇ ਟਰੈਲੇ ਲੰਘਾ, ਜ਼ਿਆਦਾ ਨੁਕਸਾਨ ਉਹਨਾਂ ਨੇ ਕਰਿਆ ਵੀ ਮੈਨੂੰ ਤਾਂ ਨਹੀਂ ਰਹਿ ਕਰਦਾ ਸਾਰਾ ਦਿਨ ਵੀ ਮੈਂ ਉੱਥੇ ਰੋਟੀ ਬਣਾਵਾਂ ਵੀ ਮੇਰੇ ਉੱਪਰ ਕਦੇ ਟਰੈਲਾ ਗਿਰੇਗਾ। ਇਹ ਨੁਕਸਾਨ ਹੋ ਕੇ ਹਟਿਆ ਜੀ, ਬੱਚੇ ਬਚ ਗਏ ਬਸ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।